ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਭਾਈ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਮੁੱਦੇ ਛਿੜ ਗਏ ਹੈ ਤੇ ਹੁਣ ਇਸ ਸਾਰੇ ਖੁਲਾਸਾ ਤਦ ਹੋਏਗਾ ਜਦੋਂ ਹਰਪ੍ਰੀਤ ਸਿੰਘ ਦੀ Dope Test ਦੀ ਰਿਪੋਰਟ ਆ ਜਾਏਗੀ ਤੇ ਫਿਰ ਸੱਚ ਕੀ ਹੈ, ਝੂਠ ਕੀ ਹੈ, ਸਾਰਾ ਕੁਝ ਵਾਜ਼ਿਹ ਹੋ ਜਾਏਗਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੂਰੀ ਤਫਸੀਲ ਦੇ ਨਾਲ ਦੇਖਾਂਗੇ ਕਿ Dope Test ਦੀ ਰਿਪੋਰਟ ਕਦੋਂ ਆਏਗੀ ਤੇ ਉਹਦੇ ਨਾਲ ਕੀ ਅਸਰਾਤ ਹੋਣਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਨੂੰ ਤੇ ਉਹਦੇ ਨਾਲ ਲਵਪ੍ਰੀਤ ਸਿੰਘ, ਦੋ ਜਣਿਆਂ ਨੂੰ ਕੱਲ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਔਰ ਇਹ ਵੀ ਜਿਹੜਾ ਉਹ ਰੱਖਿਆ ਗਿਆ ਸਾਹਮਣੇ ਪੱਖ ਕਿ ਇਹਨਾਂ ਨੇ ਲੁਧਿਆਣੇ ਦੇ ਇੱਕ ਬੰਦੇ ਤੋਂ ਨਸ਼ਾ ਖਰੀਦਿਆ, ਉਹਨੂੰ ਪੈਸੇ ਕੀਤੇ ਟਰਾਂਸਫਰ ਜਿਹੜੀ ਆ ਉਹ ਯੂਪੀਆਈ ਦੇ ਰਾਹੀਂ, ਤੇ ਉਹਨੂੰ ਵੀ ਫੜ ਲਿਆ ਗਿਆ। ਇੱਕ ਚੇਨ ਦੇ ਤਰੀਕੇ ਨਾਲ ਚੀਜ਼ਾਂ ਜਿਹੜੀਆਂ ਨੇ ਚੱਲਣੀਆਂ ਸ਼ੁਰੂ ਹੋਈਆਂ। ਪਰ ਕੱਲ ਦੀ ਬਥੇਰੀ ਚਰਚਾ ਚੱਲਦੀ ਪਈ ਹੈ ਕਿ ਕੇਸ ਝੂਠਾ ਬਣਾਇਆ ਗਿਆ, ਇਹ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਵਿੱਚ ਕੁਝ ਨਹੀਂ ਆ। ਇਮਾਨ ਸਿੰਘ ਖਾਰਾ ਹੋਰੀ ਇਹ ਗੱਲ ਕਹਿੰਦੇ ਸੁਣਾਈ ਦਿੱਤੇ ਆ ਕਿ ਭਾਈ ਇਹ ਤਾਂ ਭਗਵੰਤ ਮਾਨ ਹੋਰਾਂ ਦਾ ਦਬਾਅ ਆ, ਕਿਉਂਕਿ Amritpal Singh ਹੋਰਾਂ ਨੇ ਆਪਣੀ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਸੀ, ਬਣਾਉਣ ਜਾ ਰਹੇ ਆ, ਤੇ ਉਹ ਪਾਰਟੀ ਕਿਤੇ ਇਹਨਾਂ ਦੇ ਲਈ ਪੋਲੀਟੀਕਲ ਦਿੱਕਤ ਨਾ ਪੈਦਾ ਕਰ ਦੇਵੇ ਦੋ ਹਜ਼ਾਰ ਸਤਾਈ ਆਉਂਦੇ ਆਉਂਦੇ, ਇਸ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਹੂੰ
ਪਰ ਦਿਲਚਸਪ ਗੱਲ ਇਹ ਹੈ ਕਿ ਕੱਲ ਗ੍ਰਿਫਤਾਰੀ ਤੋਂ ਬਾਅਦ ਜਦੋਂ ਕੋਰਟ 'ਚ ਪੇਸ਼ ਕੀਤਾ ਗਿਆ, ਤਿੰਨ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਪੁਲਿਸ ਦੇ ਵੱਲੋਂ, ਪਰ ਕੋਰਟ ਨੇ ਰਿਮਾਂਡ ਨਹੀਂ ਦਿੱਤਾ। ਉਹਨਾਂ ਨੇ ਨਿਆਇਕ ਹਿਰਾਸਤ ਦੇ ਵਿੱਚ ਜਿਹੜਾ ਉਹ ਭੇਜ ਦਿੱਤਾ ਹੈ ਇਹਨਾਂ ਨੂੰ। ਚੌਦਾਂ ਦਿਨ ਦੀ ਜ਼ਮਾਨਤ ਵੀ ਕਿਹਾ ਜਾ ਰਿਹਾ ਮਿਲ ਜਾਏਗੀ, ਕਿਉਂਕਿ ਇਹਨਾਂ ਦੇ ਕੋਲ ਚਾਰ ਗ੍ਰਾਮ ਆਈਸ ਡਰੱਗ ਜਿਹੜੀ ਹੈ ਉਹ ਮਿਲੀ ਹੈ।
ਹੂੰ
ਔਰ ਜੋ ਅ, ਨਿਯਮ ਕਹਿੰਦੇ ਆ, ਉਹਦੇ ਮੁਤਾਬਕ ਜਿਹੜੀ ਪੰਜ ਗ੍ਰਾਮ ਤੱਕ
ਦੀ ਜਿਹੜੀ ਆ ਉਹ ਹੁੰਦੀ ਹੈ, ਉਹਨੂੰ ਜਿਹੜਾ ਆ ਉਹ ਨਹੀਂ ਮੰਨਿਆ ਜਾਂਦਾ, ਉਹ ਕੰਜ਼ਿਊਮਰ ਦੇ ਤੌਰ ਤੇ ਮੰਨਿਆ ਜਾਂਦਾ ਕਿ ਭਾਈ ਖਾਣ ਪੀਣ ਵਾਲਾ ਹੀ ਹੋਏਗਾ। ਪੰਜ ਤੋਂ ਲੈ ਕੇ ਪੰਜਾਹ ਗ੍ਰਾਮ ਜੇ ਤੁਹਾਡੇ ਕੋਲ ਮਿਲਦੀ ਹੈ ਤੇ ਉਹ ਹੁੰਦੀ ਹੈ ਨਾਨ ਕਮਰਸ਼ੀਅਲ, ਤੇ ਜੇ ਪੰਜਾਹ ਗ੍ਰਾਮ ਤੋਂ ਵੱਧ ਮਿਲਦੀ ਹੈ ਤਾਂ ਫਿਰ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ, ਜਿਹਦੇ ਵਿੱਚ ਤੁਹਾਡੇ ਲਈ ਔਖਾ ਹੋ ਜਾਂਦਾ ਜ਼ਮਾਨਤ ਮਿਲਣਾ। ਵੈਸੇ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਆ ਇਹਨਾਂ ਦੋਨਾਂ ਦੇ ਉੱਤੇ, ਪਰ ਹੈ ਕਮਾਲ ਦੀ ਗੱਲ ਆ ਕਿ ਇੱਕ ਅਖਬਾਰ ਨੇ ਬਕਾਇਦਾ ਛਾਪਿਆ ਆ ਕਿ ਇਹਨਾਂ ਨੇ ਪੁਲਿਸ ਦੇ ਕੋਲ ਕਬੂਲ ਕੀਤਾ ਆ, ਇਹਨਾਂ ਨੇ ਕਬੂਲ ਕੀਤਾ, ਹਰਪ੍ਰੀਤ ਸਿੰਘ ਨੇ ਕਬੂਲ ਕੀਤਾ ਕਿ ਹਾਂ ਮੈਂ ਨਸ਼ਾ ਕਰਦਾ ਆ ਪਿਛਲੇ ਲੰਬੇ ਸਮੇਂ ਤੋਂ। ਉਹ ਕਹਿੰਦੇ ਪਹਿਲਾਂ ਮੈਂ ਅਫੀਮ ਖਾਂਦਾ ਹੁੰਦਾ ਸੀਗਾ, ਫਿਰ ਉਹਦੇ ਤੋਂ ਬਾਅਦ ਪਿਛਲੇ ਕੁਝ ਸਮੇਂ ਤੋਂ ਚਿੱਟਾ ਲੈਣਾ ਸ਼ੁਰੂ ਕਰ ਦਿੱਤਾ, ਤੇ ਕਹਿੰਦੇ ਜੀ ਮਿਲ ਨਹੀਂ ਰਿਹਾ ਸੀਗਾ, ਇਸ ਕਰਕੇ ਅਸੀਂ ਇੱਥੇ ਲੁਧਿਆਣੇ ਵਾਲੇ ਪਾਸੇ ਆਏ, ਇੱਥੋਂ ਨਸ਼ਾ ਲਿਆ। ਨਸ਼ਾ ਲੈ ਕੇ ਜਦੋਂ ਹਾਈਟੈਕ ਨਾਕਾ, ਉਹ ਫਿਲੌਰ ਵਾਲਾ ਨਾਕਾ ਵੀ ਲੱਗਾ ਹੁੰਦਾ ਉੱਥੇ ਪੱਕੇ ਤੌਰ ਤੇ, ਜਿੱਥੇ ਟੋਲ ਪਲਾਜ਼ਾ ਹੈਗਾ ਉਹਦੇ ਨਾਲ ਹੀ ਦਰਿਆ ਇਧਰਲੇ ਪਾਸੇ ਨੂੰ ਪਾਰ ਕਰੋਗੇ ਨਾ, ਗੁਰਾਇਆਂ ਵਾਲੇ ਪਾਸੇ ਨੂੰ, ਤੇ ਉੱਥੇ ਇੱਕ ਹਾਈਟੈਕ ਨਾਕਾ ਲੱਗਾ ਹੋਇਆ। ਉਹ ਕਹਿੰਦੇ ਜੀ ਨਾਕਾ ਕ੍ਰਾਸ ਕਰਨ ਤੋਂ ਬਾਅਦ ਤਲਬ ਬਹੁਤੀ ਹੋ ਰਹੀ ਸੀਗੀ, ਅਸੀਂ ਗੱਡੀ ਸਾਈਡ ਤੇ ਰੋਕੀ, ਸਾਡੇ ਕੋਲੋਂ ਪੰਨੀ ਵੀ ਹੈ ਨਹੀਂ ਸੀ, ਵੀਹ ਵੀਹ ਦੇ ਨੋਟ ਕੱਢੇ ਅਸੀਂ, ਉਹਨਾਂ ਵੀਹ ਵੀਹ ਦੇ ਨੋਟਾਂ ਦੇ ਨਾਲ ਡਰੱਗ ਲਈ ਹੈ। ਇੱਥੇ ਇਹ ਵੀ ਛਾਪਿਆ ਗਿਆ ਕਿ ਡਰੱਗ ਲਈ ਹੈ, ਤੇ ਉਹਦੇ ਤੋਂ ਬਾਅਦ ਫਿਰ ਕਹਿੰਦੇ ਜੀ ਪੁਲਿਸ ਨੇ ਸਾਨੂੰ ਫੜ ਲਿਆ। ਮਤਲਬ ਇਹ ਕਮਾਲ ਦੀ ਗੱਲ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਇਸੇ ਪਾਸੇ ਨੂੰ ਜਾਂਦੀਆਂ ਨਜ਼ਰ ਆ ਰਹੀਆਂ ਨੇ ਜਾਂ ਦਿਖਾਈਆਂ ਜਾ ਰਹੀਆਂ ਨੇ ਕਿ ਹਾਂ, ਪੁਲਿਸ ਨੇ ਜੋ ਕੁਝ ਕੀਤਾ ਬਿਲਕੁਲ ਠੀਕ ਕੀਤਾ, ਗਲਤ Amritpal Singh ਦਾ ਭਰਾ ਆ ਤੇ ਉਹਦੇ ਕੋਲੋਂ ਨਸ਼ਾ ਮਿਲਿਆ ਆ, ਤੇ ਇਸ ਕਰਕੇ ਇਹ ਸਾਰਾ ਚੀਜ਼ਾਂ ਤੇ ਐਸਐਸਪੀ ਦੀ ਪੁਲਿਸ ਦੀ ਐਸਐਸਪੀ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਉਹਨੂੰ ਲੈ ਕੇ ਵੀ ਕਈ ਲੋਕ ਸਵਾਲ ਚੁੱਕ ਰਹੇ ਆ। ਹੁਣ ਇੱਕ ਪਾਸੇ ਆ ਚੀਜ਼ਾਂ ਪਤਾ ਲੱਗ ਜਾਏਗਾ ਭਲਕੇ ਕਿ ਕੀ ਹੁੰਦਾ। ਹੁਣ ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਸਰਕਾਰ ਦੇ Dope Test ਦਾ ਭਰੋਸਾ ਨਹੀਂ, ਪੰਜਾਬ ਪੁਲਿਸ ਦੇ Dope Test ਦਾ ਭਰੋਸਾ ਨਹੀਂ ਆ, ਇਹ ਕੋਈ ਪ੍ਰਾਈਵੇਟ ਏਜੰਸੀ ਤੋਂ ਜਾਂ ਕਿਸੇ ਰੈਕਗਨਾਈਜ਼ਡ ਏਜੰਸੀ ਤੋਂ ਜਾਂਚ ਕਰਵਾ ਕੇ ਇਹ Dope Test ਦੁਬਾਰਾ ਕਰਵਾਇਆ ਜਾਵੇ, ਕਿਉਂਕਿ ਕਿਹਾ ਗਿਆ ਹੈ ਕਿ ਜੇ ਕੋਈ ਡਰੱਗਸ ਲੈਂਦਾ ਨਾ, ਤਕਰੀਬਨ ਇੱਕ ਹਫ਼ਤਾ ਉਹਦੇ ਬਲੱਡ ਦੇ ਵਿੱਚ ਉਹਦਾ ਅਸਰ ਰਹਿੰਦਾ ਆ, ਉਹ Dope Test 'ਚ ਚੀਜ਼ਾਂ ਆ ਸਕਦੀਆਂ ਨੇ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਕਿ ਭਾਈ ਪੇਨ ਕਿਲਰ ਖਾ ਲਓਗੇ, ਉਹ ਵੀ Dope Test 'ਚ ਡਰੱਗ ਦੇ ਤੌਰ ਤੇ ਆ ਜਾਣੀ ਆ, ਕਿਉਂਕਿ ਉਹ ਵੀ ਉਸ ਤਰੀਕੇ ਨਾਲ ਅਸਰ ਕਰਦੀ ਜਿਹੜੀ ਆ ਤੁਹਾਡੇ ਤੇ ਨਜ਼ਰ ਆ ਸਕਦੀ ਹੈ। ਤੇ ਹੁਣ ਨਿਰਪੱਖ ਜਾਂਚ ਏਜੰਸੀ ਤੋਂ ਮੰਗ ਕੀਤੀ ਜਾ ਰਹੀ ਹੈ ਇਹਦੀ ਜਾਂਚ ਪੜਤਾਲ ਦੀ। ਖੈਰ ਇਹ ਹੁਣ ਕਾਨੂੰਨੀ ਮਾਮਲਾ ਹੋ ਗਿਆ, ਜਿਸ ਤਰੀਕੇ ਨਾਲ ਕਾਨੂੰਨੀ ਤੌਰ ਤੇ ਗੱਲਾਂ ਅੱਗੇ ਤੁਰਨਗੀਆਂ ਉਹ ਪਤਾ ਲੱਗ ਜਾਏਗਾ ਕਿ ਇਸ ਦੇ ਵਿੱਚ ਸੱਚ ਕੀ ਹੈ ਤੇ ਝੂਠ ਕੀ ਹੈ। ਉਹ ਬਿਆਨ ਜਿਹੜੇ ਛਾਪੇ ਗਏ ਆ ਅਖਬਾਰ ਦੇ ਵੱਲੋਂ ਕਿ ਭਾਈ ਹਰਪ੍ਰੀਤ ਨੇ ਇਹ ਕਬੂਲ ਕਰ ਲਿਆ ਕਿ ਹਾਂ ਮੈਂ ਨਸ਼ਾ ਕਰਦਾ ਆ, ਉਹ ਹੁਣ ਸੱਚ ਆ ਝੂਠ ਆ ਉਹ ਅੱਗੇ ਜਾਂਚ ਦਾ ਵਿਸ਼ਾ ਹੈ। ਪਰ ਇਹਦੇ ਨਾਲ ਇੱਕ ਚੀਜ਼ ਹੋਰ ਜਿਹੜੀ ਆ ਉਹ ਨਿਕਲ ਕੇ ਆਈ ਆ, ਉਹ ਇਹ ਨਿਕਲ ਕੇ ਆਈ ਹੈ ਕਿ ਹੁਣ ਇਸ ਸਮੇਂ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਕਿ ਲੀਡਰਾਂ ਦੇ ਕਿਉਂ ਨਹੀਂ Dope Test ਹੁੰਦੇ, ਇੱਕ ਵਾਰੀ ਸਾਰਿਆਂ ਦੇ Dope Test ਹੋਣੇ ਚਾਹੀਦੇ ਆ। ਬਲਜੀਤ ਸਿੰਘ ਦਾਦੂਵਾਲ ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਇਸ ਗੱਲ ਦੀ ਡਿਮਾਂਡ ਕੀਤੀ ਹੈ ਕਿ ਸਰਕਾਰ ਦੇ Dope Test ਹੋਣੇ ਚਾਹੀਦੇ ਆ, ਐਮਐਲਏਜ਼ ਦੇ Dope Test ਹੋਣੇ ਚਾਹੀਦੇ ਆ, ਐਮਪੀ ਦੇ Dope Test ਹੋਣੇ ਚਾਹੀਦੇ ਤੇ ਸਾਰਿਆਂ ਦੇ Dope Test ਕਰਵਾਓ, ਪਤਾ ਲੱਗੇ ਕੌਣ ਕੀ ਲੈਂਦਾ ਤੇ ਕੌਣ ਕੀ ਨਹੀਂ ਲੈਂਦਾ। ਤੇ ਇਹਦੇ ਨਾਲ ਨਾਲ ਜਿਹੜਾ ਆ ਉਹ ਆਪਾਂ ਆਪਣੇ ਦਰਸ਼ਕਾਂ ਦੇ ਜਿਹੜੇ ਆ ਉਹ ਸਵਾਲ ਵੀ ਨਾਲ ਦੀ ਨਾਲ ਇਸ ਇਸ਼ੂ ਦੇ ਉੱਤੇ ਲਵਾਂਗੇ। ਡਾਕਟਰ ਪਰਮਜੀਤ ਸਿੰਘ ਸਮਰਾ ਕਹਿੰਦੇ ਜੀ ਹਰਿਆਣਾ ਦੇ ਕਰਨਾਲ ਦੇ ਪਿੰਡ ਅਮੂਪੁਰ ਚ ਸਿੱਖ ਪਰਿਵਾਰ ਦੇ ਮਕਾਨ ਢਾਉਣ ਤੋਂ ਬਾਅਦ ਦੀ ਸਥਿਤੀ ਬਾਰੇ ਕੋਈ ਅਪਡੇਟ ਹੋਵੇ ਤਾਂ ਦੱਸਿਓ। ਭਾਈ Amritpal Singh ਦੇ ਭਰਾ ਦਾ ਕੇਸ ਅਦਾਲਤ 'ਚ ਜ਼ੀਰੋ ਹੋ ਗਿਆ। ਵੈਸੇ ਇੱਕ ਹੋਰ ਚੀਜ਼ ਆ, ਬਹੁਤ ਛੋਟੀ ਕੁਆਂਟੀਟੀ 'ਚ ਡਰੱਗਸ ਜਿਹੜੀ ਆ ਉਹ ਮਿਲੀ ਸੀਗੀ ਤੇ ਇਸ ਕਰਕੇ ਅਦਾਲਤ ਨੂੰ ਵੀ ਪਤਾ ਹੈ ਕਿ ਉਹ ਛੋਟੀ ਕੁਆਂਟੀਟੀ 'ਚ ਮਿਲੀ ਹੈ ਤੇ ਉਹਦੇ ਵਿੱਚ ਵੱਧ ਤੋਂ ਵੱਧ ਕੀ ਹੈ ਕਿ ਜ਼ਮਾਨਤ ਛੇਤੀ ਮਿਲ ਜਾਣੀ ਆ, ਜ਼ਮਾਨਤੀ ਧਾਰਾਵਾਂ ਦੇ ਤਹਿਤ ਹੀ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਤੁਰਦੀਆਂ ਨੇ। ਜੇ ਕਮਰਸ਼ੀਅਲ ਕੁਆਂਟੀਟੀ ਹੁੰਦੀ ਤਾਂ ਫਿਰ ਰਿਮਾਂਡ ਵੀ ਮਿਲ ਜਾਣਾ ਸੀਗਾ, ਫਿਰ ਇਹਦੀ ਜ਼ਮਾਨਤ ਹੋਣੀ ਵੀ ਘੱਟੋ ਘੱਟ ਛੇ ਮਹੀਨੇ ਔਖੀ ਹੋ ਜਾਣੀ। ਇਸੇ ਬਿਕਰਮ ਮਜੀਠੀਆ ਨੂੰ ਵੀ ਐਨਡੀਪੀਐਸ ਐਕਟ ਦੇ ਤਹਿਤ ਹੀ ਜਿਹੜਾ ਆ ਉਹ ਕੀਤਾ ਗਿਆ ਸੀਗਾ। ਔਰ ਇਸੇ ਤਰੀਕੇ ਨਾਲ ਜਿਹੜਾ ਆ ਉਹ ਸਵਾਲ ਸਾਡੇ ਦਰਸ਼ਕਾਂ ਦੇ ਹੋਰ ਵੀ ਨੇ। ਸਿੱਧੂ ਸਾਹਿਬ ਜਿਹੜੇ ਆ ਉਹ ਪ੍ਰਸ਼ਾਂਤ ਕਿਸ਼ੋਰ ਦਾ ਜ਼ਿਕਰ ਕਰ ਰਹੇ ਆ, ਆਪਾਂ ਪ੍ਰਸ਼ਾਂਤ ਕਿਸ਼ੋਰ ਦੇ ਉੱਤੇ ਵੀ ਜਿਹੜੀ ਆ ਉਹ ਗੱਲਬਾਤ ਕਰਾਂਗੇ। ਔਰ ਇਹਦੇ ਤੋਂ ਇਲਾਵਾ ਸੁਖਵੰਤ ਸਿੰਘ ਕਹਿੰਦੇ ਜੀ Jalandhar ਤੋਂ ਕਾਂਗਰਸ ਦੇ ਜਿੱਤਣ ਦੇ ਪੂਰੇ ਹਾਲਾਤ ਹਨ, ਪਰ ਕਾਂਗਰਸ ਪਾਰਟੀ ਦਾ ਦਿਮਾਗ ਖਰਾਬ ਨਾ ਹੋ ਜਾਵੇ। ਦੂਜੀ ਪਾਰਟੀ ਇਨ ਪਾਵਰ ਆਪ ਜਿਹੜਾ ਆ ਉਹ ਉਹ ਵੀ ਕਹਿੰਦੇ ਉਹਦੇ ਵੀ ਚਾਂਸ ਜਿਹੜੇ ਉਹ ਹੈਗੇ ਆ। ਚਾਨਣ ਰਿਆਤ ਕਹਿੰਦੇ ਜੀ ਜਿਹੜੀ ਪੋਰਟ ਗੁਜਰਾਤ ਦੇ ਪੋਰਟ ਤੋਂ, ਮੁੰਦਰਾ ਪੋਰਟ ਹੈ ਜੀ, ਕੰਡਲਾ ਨਹੀਂ ਮੁੰਦਰਾ ਪੋਰਟ ਤੋਂ ਤਿੰਨ ਟਨ ਡਰੱਗ ਮਿਲੀ ਸੀਗੀ, ਉਸ ਕੇਸ ਦੇ ਵਿੱਚ ਕੀ ਹੋਇਆ ਆ ਇਹਦੇ ਬਾਰੇ ਵੀ ਜ਼ਰੂਰ ਜਿਹੜਾ ਉਹ ਦੱਸਿਆ ਜਾਵੇ। ਔਰ ਇਸੇ ਤਰੀਕੇ ਨਾਲ ਜਿਹੜਾ ਆ ਉਹ ਬਾਕੀ ਦਰਸ਼ਕ ਵੀ ਜ਼ਿਆਦਾਤਰ ਦਿਲਚਸਪੀ ਜਿਹੜੀ ਆ ਉਹ ਅੱਜ ਦੀ ਚੋਣ ਦੇ ਨਤੀਜਿਆਂ ਦੀ, ਆਪਾਂ ਉਹਦੇ ਉੱਤੇ ਤਾਂ ਨਜ਼ਰ ਨਾਲ ਦੀ ਨਾਲ ਰੱਖ ਹੀ ਰਹੇ ਆ, ਪਰ ਇਹਦੇ ਨਾਲ ਆਪਾਂ ਇਹ ਜ਼ਰੂਰ ਕਰਾਂਗੇ ਕਿ ਖਬਰਾਂ ਜਿਹੜੀਆਂ ਹੈਗੀਆਂ ਨੇ ਜੋ ਜਿਸ ਤਰੀਕੇ ਨਾਲ ਹੈ। ਡਾਕਟਰ ਪਰਮਜੀਤ ਸਮਰਾ ਹੋਰੀ ਵੀ ਕਹਿ ਰਹੇ ਆ ਕਿ ਟੈਸਟ Dope Test ਜਿਹੜਾ ਹੈ ਉਹ ਕਹਿੰਦੇ ਜੀ ਸੈਟਰੀਜਨ ਖਾ ਲਓ, ਇੱਕ ਏਕਲ ਖਾ ਲਓ, ਟ੍ਰੈਮਾਡੋਲ ਖਾ ਲਓ, ਉਹਦਾ Dope Test ਪੋਜ਼ਿਟਿਵ ਜਿਹੜਾ ਉਹ ਆ ਜਾਂਦਾ ਆ। ਬਹੁਤ ਸਾਰੀਆਂ ਚੀਜ਼ਾਂ ਨੇ ਦਵਾਈਆਂ ਦੇ ਨਾਲ Dope Test ਦੇ ਵਿੱਚ ਜਿਹੜਾ, ਇਸੇ ਕਰਕੇ ਖਿਡਾਰੀਆਂ ਦੇ ਜਦੋਂ Dope Test ਹੁੰਦੇ ਆ ਤੇ ਉਹਨਾਂ ਨੂੰ ਮਨਾਹੀ ਕੀਤੀ ਜਾਂਦੀ ਹੈ ਕਿ ਘੱਟੋ ਘੱਟ ਦਸ ਕੁ ਦਿਨ ਤੱਕ ਜਿਹੜਾ ਆ ਉਹ ਪਹਿਲਾਂ ਟੈਸਟ ਤੋਂ ਪਹਿਲਾਂ ਉਹ ਕੋਈ ਵੀ ਦਵਾਈ ਤੱਕ ਨਾ ਲੈਣ। ਇਦਾਂ ਦੀਆਂ ਦਵਾਈਆਂ ਖਾਸ ਤੌਰ ਤੇ ਤੇ ਉਹ ਜਿਹੜੀਆਂ ਪ੍ਰੋਹਿਬਿਟਡ ਹੁੰਦੀਆਂ, ਜਿਹੜੀਆਂ ਤੁਹਾਡੇ Dope Test ਦੇ ਵਿੱਚ ਤੁਹਾਨੂੰ ਪੋਜ਼ਿਟਿਵ ਦਿਖਾ ਸਕਦੀਆਂ ਨੇ, ਉਹਨਾਂ ਦੇ ਉੱਤੇ ਇਸ ਗੱਲ ਦੀਆਂ ਪਾਬੰਦੀਆਂ ਜਿਹੜੀਆਂ ਨੇ ਉਹ ਲਾਈਆਂ ਜਾਂਦੀਆਂ ਨੇ। ਪਰ ਸਵਾਲ ਹੁਣ ਇਹ ਉੱਠਣ ਲੱਗ ਪਿਆ ਕਿ ਹੁਣ ਕੀ ਸਾਰੇ ਲੀਡਰਾਂ ਦੇ ਵੀ Dope Test ਹੋਣੇ ਚਾਹੀਦੇ ਆ? ਦਾਦੂਵਾਲ ਸਾਹਿਬ ਨੇ ਤਾਂ ਦੋ ਮੁੱਖ ਮੰਤਰੀਆਂ ਦਾ ਜ਼ਿਕਰ ਕਰ ਦਿੱਤਾ, ਉਹ ਤਾਂ ਦੋ ਮੁੱਖ ਮੰਤਰੀਆਂ ਨੂੰ ਕਹਿੰਦੇ ਜੀ ਇਹਨਾਂ ਦੇ Dope Test ਕਰਵਾ ਕੇ ਪਹਿਲਾਂ ਦੇਖੋ, ਕਹਿੰਦੇ ਇੱਕ ਦਾ ਛੇ ਵਜੇ ਦਰਵਾਜ਼ਾ ਬੰਦ ਹੋ ਜਾਂਦਾ ਸੀਗਾ ਘਰ ਦਾ, ਇੱਕ ਦਾ ਚਾਰ ਵਜੇ ਦਰਵਾਜ਼ਾ ਬੰਦ ਹੋ ਜਾਂਦਾ ਤੇ ਅੰਦਰ ਵੜ ਕੇ ਪਤਾ ਨਹੀਂ ਕੀ ਕਰਦੇ ਰਹਿੰਦੇ ਆ। ਤੇ ਇਹ ਸਵਾਲ ਵਾਰ-ਵਾਰ ਉੱਠਣਗੇ। ਸਰਕਾਰੀ ਨੌਕਰੀ 'ਚ ਜਦੋਂ ਕੋਈ ਜਾਂਦਾ ਹੈ ਨਾ, ਸਰਕਾਰੀ ਨੌਕਰੀ ਦੇ ਵਿੱਚ Dope Test ਜਿਹੜੇ ਖਾਸ ਤੌਰ ਤੇ ਪੁਲਿਸ ਭਰਤੀ ਦੇ ਵਿੱਚ Dope Test ਹੁਣ ਬੜੇ ਲਾਜ਼ਮੀ ਕੀਤੇ ਗਏ ਆ, ਤੇ ਪੋਲਿਟਿਕਸ ਦੇ ਵਿੱਚ ਵੀ Dope Test ਹੋਣੇ ਚਾਹੀਦੇ ਆ। ਤੇ ਜੇ Dope Test ਹੋਣਗੇ ਤਾਂ ਫੇਰ ਭਾਈ ਕੌਣ-ਕੌਣ ਕਿੱਥੇ-ਕਿੱਥੇ ਕਿੰਨਾ-ਕਿੰਨਾ ਪੋਜ਼ਿਟਿਵ ਆਏਗਾ, ਇਹ ਵੀ ਚੀਜ਼ਾਂ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਰਹਿਣ ਵਾਲੀਆਂ ਨੇ। ਸੱਤਾ 'ਚ ਬੈਠੀ ਧਿਰ ਦੇ ਕਿੰਨੇ ਬੰਦੇ ਪੋਜ਼ਿਟਿਵ ਆਉਣਗੇ, ਕਾਂਗਰਸ ਦੇ ਕਿੰਨੇ ਬੰਦੇ ਪੋਜ਼ਿਟਿਵ ਆਉਣਗੇ? ਤੇ ਇੱਥੇ ਸਵਾਲ ਤਾਂ ਇਹ ਵੀ ਹੈ, ਦਾਦੂਵਾਲ ਸਾਹਿਬ ਨੇ ਤਾਂ ਇੱਕ ਵਾਰੀ ਹਰਿਆਣੇ ਦੀ ਜਿਹੜੀ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਉਹਦੇ ਜਿਹੜੇ ਪ੍ਰਧਾਨ ਥਾਪੇ ਗਏ ਸੀਗੇ, ਉਹਨਾਂ ਦਾ Dope Test ਕਰਵਾਉਣ ਦੀ ਮੰਗ ਕਰ ਲਈ ਸੀਗੀ। ਮਤਲਬ ਧਾਰਮਿਕ ਸੰਸਥਾਵਾਂ ਦੇ ਵਿੱਚ ਬੈਠੇ ਬੰਦੇ ਜਿਨ੍ਹਾਂ ਦੀ ਅਸੀਂ ਤਵੱਕੋ ਤੱਕ ਨਹੀਂ ਕਰ ਸਕਦੇ ਕਿ ਇਦਾਂ ਦੇ ਹੋ ਸਕਦੇ ਆ, ਉਹ ਕੋਈ ਡਰੱਗਸ ਲੈਂਦੇ ਹੋਣਗੇ, ਉਹ ਕਿਤੇ ਨਸ਼ਾਖੋਰੀ ਦੇ ਵਿੱਚ ਲਿਪਤ ਹੋਣਗੇ, ਉਹਨਾਂ ਦੇ ਡੋਪ ਟੈਸਟਾਂ ਦੀ ਵੀ ਆਵਾਜ਼ ਉੱਠਣੀ ਸ਼ੁਰੂ ਹੋ ਜਾਂਦੀ ਹੈ ਔਰ ਇਹ ਗੱਲ ਅੱਗੇ ਤੋਂ ਅੱਗੇ ਬਹੁਤ ਦੂਰ ਤੱਕ ਜਾਏਗੀ। ਫਿਰ ਸਵਾਲ ਇਹ ਉੱਠਦਾ ਹੈ ਕਿ Dope Test ਕਾਹਦਾ ਕਰਵਾਉਣਾ ਹੈ? ਸ਼ਰਾਬ ਨੂੰ ਨਸ਼ੇ 'ਚ ਮੰਨਣਾ ਆ ਜਾਂ ਸ਼ਰਾਬ ਨੂੰ ਨਸ਼ੇ ਤੋਂ ਬਾਹਰ ਰੱਖਣਾ ਆ? ਉਹਨੂੰ ਤਾਂ ਸਰਕਾਰ ਵਿਕਵਾਉਂਦੀ ਹੈ, ਉਹ ਤਾਂ ਲੀਗਲੀ ਠੇਕੇ ਚਾੜੇ ਜਾਂਦੇ ਆ। ਠੇਕੇ ਤੇ ਹਰ ਮਾਰਚ ਦੇ ਵਿੱਚ ਇਕੱਤੀ ਮਾਰਚ ਨੂੰ ਠੇਕੇ ਟੁੱਟਦੇ ਆ, ਬੋਲੀਆਂ ਹੁੰਦੀਆਂ ਨੇ, ਉਹ ਫਿਰ ਪੈਸੇ ਭਰੇ ਜਾਂਦੇ, ਸਰਕਾਰ ਨੂੰ ਟੈਕਸ ਆਉਂਦਾ। ਦਸ ਹਜ਼ਾਰ ਕਰੋੜ ਰੁਪਈਆ ਇਸ ਵੇਲੇ ਸਰਕਾਰ ਦਾਅਵਾ ਕਰਦੀ ਹੈ ਕਿ ਸਾਨੂੰ ਸ਼ਰਾਬ ਦੇ ਠੇਕਿਆਂ ਤੋਂ ਕਮਾਈ ਆ ਰਹੀ ਹੈ। ਤੇ ਫਿਰ ਉਹਨਾਂ ਚੀਜ਼ਾਂ ਨੂੰ, ਸ਼ਰਾਬ ਨੂੰ ਨਸ਼ੇ ਦੇ ਵਿੱਚ ਰੱਖਣਾ ਜਾਂ ਇਹਨੂੰ ਨਸ਼ੇ ਤੋਂ ਬਾਹਰ ਰੱਖਣਾ ਹੈ? ਫਿਰ ਕਿਹੜੀਆਂ ਚੀਜ਼ਾਂ ਨਸ਼ੇ 'ਚ ਰੱਖੋਗੇ ਤੁਸੀਂ? ਆ ਸਿੰਥੈਟਿਕ ਡਰੱਗ ਜਿਹੜੀ ਆ, ਇਹਨੂੰ ਇਕੱਲਾ ਨਸ਼ੇ 'ਚ ਰੱਖੋਗੇ? Dope Test ਇਹਦਾ ਹੀ ਇਕੱਲਾ ਹੋਏਗਾ? ਕੀ ਭੁੱਕੀ ਅਫੀਮ ਖਾਣ ਵਾਲੇ ਵੀ ਨਸ਼ੇ ਦੀ ਕੈਟਾਗਰੀ 'ਚ ਆਉਣਗੇ ਜਾਂ ਉਹਨਾਂ ਨੂੰ ਕੱਢ ਦਿੱਤਾ ਜਾਏਗਾ? ਸੋ ਫਿਰ ਸਵਾਲ ਬੜੇ ਗੰਭੀਰ ਹੋ ਜਾਣੇ ਆ ਕਿ ਕਿਹਦਾ ਟੈਸਟ ਹੋਵੇ ਤਾਂ ਕਿਹਦਾ ਟੈਸਟ ਨਾ ਹੋਵੇ। ਸਤਪਾਲ ਮਹਿਤਾ ਕਹਿੰਦੇ ਆ, ਹੈਰਾਨੀ ਦੀ ਗੱਲ ਇਹ ਹੈ, ਪੰਜਾਬੀ ਖਸਖਸ ਖਾ ਕੇ ਜਿੰਨੀ ਮਰਜ਼ੀ ਲਿਆ ਸਕਦੇ ਨੇ, ਖਸਖਸ ਤੇ ਜਿੰਨੀ ਮਰਜ਼ੀ ਲਿਆ ਸਕਦੇ, ਪਰ ਖੇਤੀ ਪ੍ਰਧਾਨ ਸੂਬਾ ਹੋਣ ਵਾਲਾ ਖੇਤਰ ਖਸਖਸ ਬੀਜ ਨਹੀਂ ਸਕਦਾ। ਇਹ ਪੰਜਾਬ ਤੇ ਹਰਿਆਣਾ ਨਾਲ ਧੱਕਾ ਨਹੀਂ ਹੈ? ਜਸਵੀਰ ਸਿੰਘ ਕਹਿੰਦੇ ਨੇ ਜੀ।
ਵੀਰੋ, ਭਾਈ Amritpal Singh ਦਾ ਹਰਪ੍ਰੀਤ ਸਿੰਘ ਭਰਾ ਭਾਈ ਜਿਹੜਾ, ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਇਹ ਤੇ ਹੁਣ ਬਾਅਦ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਸਰਕਾਰਾਂ ਕੋਲੋਂ ਹੁਣ ਉਹਨਾਂ ਦੀ ਗ੍ਰਿਫਤਾਰੀ ਨੂੰ ਦੇਖੋ ਕਿੰਨੇ ਦਿਨ ਹੋ ਗਏ ਆ, ਸਰਕਾਰਾਂ ਦੇ ਕੋਲ ਹੈ। ਸਰਕਾਰਾਂ ਉਹਨਾਂ ਨੂੰ ਮੂੰਹ ਦੇ ਜ਼ਰੀਏ ਵੀ ਨਸ਼ਾ ਪਿਆ ਸਕਦੇ, ਨਸ਼ੇ ਵਾਲਾ ਟੀਕਾ ਵੀ ਲਾ ਸਕਦੇ ਹੈ, ਕੁਝ ਵੀ ਕੀਤਾ ਜਾ ਸਕਦਾ ਹੈ। ਇਹ Dope Test ਹੋਵੇ, ਫਿਰ ਜਦੋਂ ਉਹਨਾਂ ਨੂੰ ਪੁਲਿਸ ਨੇ ਫੜਿਆ ਹੋਇਆ ਤਾਂ ਪੁਲਿਸ ਨੇ ਉਹਦੀ ਵੀਡੀਓਗ੍ਰਾਫੀ ਕੀਤੀ ਹੋਏਗੀ। ਉਹ ਪੁਲਿਸ ਵੀਡੀਓਗ੍ਰਾਫੀ ਕਿਉਂ ਨਹੀਂ ਦੇ ਰਹੀ? ਵੀਰੋ, ਕਈ ਪੁਲਿਸ ਦੇ ਵੀ ਪੱਖ ਵੱਲੋਂ ਇੰਜ ਦੇ ਨਜ਼ਰ ਆ ਰਹੀ ਆ ਮੈਂ ਮੌਕੇ ਕਿ ਪੁਲਿਸ ਸ਼ੱਕੀ ਨਜ਼ਰ ਆ ਰਹੀ ਹੈ, ਕਿ ਪੁਲਿਸ ਮੈਲਾਫਾਈਡ ਨਜ਼ਰ ਆ ਰਹੀ ਹੈ। ਪੁਲਿਸ ਇਹੋ ਜਿਹੇ ਕੰਮ ਕਿਉਂ ਕਰ ਰਹੀ ਹੈ? ਅਗਰ ਉਹਨਾਂ ਕੋਲ ਇਹੋ ਜਿਹੀ ਵੀਡੀਓ ਹੈ ਤੇ ਫੌਰੀ ਤੌਰ ਤੇ ਵੀਡੀਓ ਸਾਹਮਣੇ ਆਉਣੀ ਚਾਹੀਦੀ ਸੀ। ਫਿਰ ਜਦੋਂ ਹਰਪ੍ਰੀਤ ਸਿੰਘ ਨੇ ਮੰਨੀ ਗੱਲ ਕਿ ਮੈਂ ਨਸ਼ਾ ਕਰਨਾ ਵੈ, ਮੈਂ ਲਿਆ ਵੈ, ਉਹਦੀ ਵੀ ਇੱਕ ਵੀਡੀਓ ਉਹਨਾਂ ਨੇ ਬਣਾਈ ਹੋਏਗੀ, ਉਹ ਵੀ ਵੀਡੀਓ ਸਾਹਮਣੇ ਲਿਆਉਣ। ਵੀਰੋ, ਇਹ ਕੰਮ ਕਰਨ ਦੇ ਨਾਲ ਆ ਜਿਹੜਾ ਹੁਣ ਇੱਕ ਕਨਫਿਊਜ਼ਨ ਪੈਦਾ ਹੋਇਆ ਵਾ ਸਾਰਿਆਂ ਕੋਲ ਕਿ ਜੀ ਉਹ ਅੰਮ੍ਰਿਤਪਾਲ ਦਾ ਭਾਈ ਨਹੀਂ ਕਰ ਰਿਹਾ, ਉਹਨਾਂ ਤੇ ਇਲਜ਼ਾਮ ਲਾਇਆ ਗਿਆ ਵਾ, ਇਹ ਸਾਰਾ ਕੁਝ ਕਲੀਅਰ ਹੋ ਜਾਣਾ ਸੀ। ਕਿਉਂ ਕਰ ਰਹੀ ਹੈ ਪੁਲਿਸ ਇਸ ਤਰ੍ਹਾਂ? ਇਹਨਾਂ ਗੱਲਾਂ ਤੋਂ ਲੱਗਦਾ ਵਾ ਕਿ ਪੁਲਿਸ ਕੋਈ ਪਲਾਨ ਹੈ ਪੁਲਿਸ ਕੋਲ, ਉਸ ਪਲਾਨ ਦੇ ਤਹਿਤ ਪੁਲਿਸ ਚੱਲ ਰਹੀ ਹੈ। ਤੇ ਦੂਸਰਾ ਜਿਹੜਾ ਵੀਰੋ ਇੱਕ ਸਿੱਖ ਵੀਰ ਨੇ ਡਿਮਾਂਡ ਕੀਤੀ ਹੈ ਕਿ ਸਰਕਾਰਾਂ ਦੇ ਵੀ Dope Test ਹੋਣੇ ਚਾਹੀਦੇ ਹੈ, ਐਮ ਪੀ ਏ, ਐਮ ਐਲ ਏ ਸਾਰਿਆਂ ਦੇ Dope Test ਹੋਣੇ ਚਾਹੀਦੇ, ਪਤਾ ਲੱਗੇ ਕਿ ਕਿਹੜਾ ਕੀ ਲੈ ਰਿਹਾ ਹੈ। ਇਸ ਬੰਨੇ ਸਰਕਾਰ ਕਦੀ ਵੀ ਨਹੀਂ ਆਏਗੀ, ਕਿਉਂਕਿ ਉਹਨਾਂ ਨੂੰ ਪਤਾ ਵਾ ਇੰਜ ਕਰਾਂਗੇ ਤੇ ਸਾਰਿਆਂ ਦੇ ਪੋਲ ਖੁੱਲ ਜਾਣੇ ਆ। ਤੇ ਵੀਰੋ, ਇਹ ਤੇ ਹੁਣ ਅਸਲ ਪਤਾ ਉਦੋਂ ਹੀ ਲੱਗੇਗਾ ਜਦੋਂ ਇੱਕ ਫੇਅਰ ਟ੍ਰਾਇਲ ਹੋਏਗਾ, ਜਦੋਂ ਹਰਪ੍ਰੀਤ ਸਿੰਘ ਦੀ Dope Test ਦੀ ਰਿਪੋਰਟ ਆਏਗੀ। Dope Test ਵੀ ਕੋਈ ਹੋਰ ਕੰਪਨੀ ਕਰਵਾਵੇ ਤੇ ਫੇਰ ਹੈ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਕੀ ਸੋਚ ਰੱਖਦੇ ਜੇ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।